ਅੱਜ ਜੀਵਨਵਾਲ ਬਬਰੀ ਦਾ ਪੁਲ ਆ। ਪੁਲ ਦੇ ਉੱਤੇ ਟਰੱਕ ਲੋਤਾ ਤੁਹਾਡੇ ਸਾਹਮਣੇ ਆ। 8509 ਤੇ ਇਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਨਾਲ ਬੜੀ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਇਆ ਸਿੱਧਾ ਉਹਨਾਂ ਦੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ। ਵਾਪੇ ਬੁਕਾੜਦਾ ਭਾਈ ਸਾਹਿਬ ਨੇ ਉਹ ਨਹੀਂ ਇਹ ਪੁਲਸ ਵਾਲੇ ਆਏ ਨੇ। ਪੁਲਸ ਵਾਲੇ ਆਏ ਨੇ। ਉਦੋਂ ਦੇ ਪੁਲਸ ਵਾਲੇ ਖਲੋਤੇ ਇੱਥੇ। ਸੀਲ ਬੋਡੀ ਲੈ ਗਏ ਆ। ਬੋਡੀ ਲੈ ਗਿਆ ਸਿਗਰ ਪੁਲਿਸ ਹਸਪਤਲ ਲਾਗੇ ਆ ਤਿੰਨ ਵਜੇ ਦੀ ਗੱਲ ਆ ਐਕਸੀਡੈਂਟ ਤਾਂ ਪਹਿਲੇ ਖਲੋਤਾ ਹੋਏਗਾ ਤਾਂ ਇਹ 3 ਵਜੇ ਐਕਸੀਡੈਂਟ ਹੋਇਆ ਜੀ ਅੰਦਾਜ਼ੇ ਨੂੰ ਇਹ ਮੇਰਾ ਨਾ ਕਸ਼ਮੀਰ ਸਿੰਘ ਆ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋ ਰਿਹਾ ਤੇ ਇਹ ਆਪਣਾ ਸਰਖਸ਼ ਰਖਿਆ ਸੁਰੱਖਿਆ ਵਾਲੇ ਆਪਣੀਆਂ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ ਉਹਨਾਂ ਨੇ ਕਿਹਾ ਵੀ ਬਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ ਜਦ ਕਿ ਮੈਂ ਤੇ ਐਸਆਈ ਤਿਲਕਰਾਜ ਜੀ ਅਹੀਂ ਮੁੱਕਦੇ ਆਏ ਆ ਆਣ ਕੇ ਅਸੀਂ ਦੇਖਿਆ ਵੀ ਗੱਡੀ ਇੱਕ ਟਿਪਰ ਖੜੀ ਹੈ ਰੇਤ ਵਾਲੀ ਉਹਦੇ ਪਿਛਲੀ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਹੁੰਦੇ ਨੂੰ ਉਹ ਡੈੱਡ ਹੋ ਗਿਆ ਤੇ ਖਤਮ ਹੋ ਗਿਆ ਸੀ ਐਕਸੀਡੈਂਟ ਵਾਲੇ ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ ਅਸੀਂ ਆਣ ਕੇ ਕਾਰਵਾਈ ਕੀਤੀ ਹੈ ਅਸੀਂ ਇੱਕ ਗੱਡੀ ਲਾ ਕੇ ਉਹਨਾਂ ਨੂੰ ਡੈੱਡ ਬਾਡੀ ਨੂੰ ਸੇਵ ਹਸਪਤਾਲ ਗੁਰਦਾਸਪੁਰ ਵਿਖੇ ਪਹੁੰਚਾਇਆ ਹੈ